ਕਹਿੰਦੇ ਮਤਲਬੀ ਤੇ ਮੌਕਾ ਪ੍ਰਸਤ ਲੋਕਾਂ ਦੇ ਵਿੱਚ ਰਹਿਣ ਨਾਲੋਂ ਕੱਲੇ ਰਹਿਣਾ ਕਿਤੇ ਜ਼ਿਆਦਾ ਚੰਗਾ ਏ। ਬਸ ਤੂੰ ਡਰ ਨਾ, ਤੁਰਿਆ ਚੱਲ, ਭਾਵੇਂ ਕੱਲਾ ਹੀ ਸਹੀ, ਪਰ ਤੁਰਿਆ ਚੱਲ। ਇਹ ਉਹ ਲੋਕ ਨੇ ਜਿਹੜੇ ਤੇਰੇ ਤੋਂ ਗੁਣ ਸਿੱਖ ਕੇ ਨਾ ਤੈਨੂੰ ਹੀ ਸਿਖਾਉਂਦੇ ਨੇ। ਤੇਰੇ ਤੋਂ ਕੰਮ ਕਰਵਾ ਕੇ ਤੈਨੂੰ thank you ਬੋਲਣਾ ਤੇ ਦੂਰ, ਉਲਟਾ ਤੇਰੇ ਤੇ ਹੀ ਰੋਅਬ ਪਾਉਂਦੇ ਨੇ। ਬਸ ਤੂੰ ਪਰਵਾਹ ਨਾ ਕਰ ਇਹਨਾਂ ਦੀ, ਤੁਰਿਆ ਚੱਲ, ਭਾਵੇਂ ਕੱਲਾ ਹੀ ਸਹੀ, ਪਰ ਤੁਰਿਆ ਚੱਲ। ਬਸ ਤੂੰ ਫੋਕਸ ਕਰ ਆਪਣੇ ਗੁਣ ਤੇ ਆਪਣੇ ਹੁਨਰ ਤੇ। ਸਮੇਂ ਦੇ ਨਾਲ ਨਾਲ ਮੱਠੀ ਮੱਠੀ ਚਾਲ ਤੁਰਿਆ ਚੱਲ, ਭਾਵੇਂ ਕੱਲਾ ਹੀ ਸਹੀ, ਪਰ ਤੁਰਿਆ ਚੱਲ। ਇੱਕ ਦਿਨ ਐਸਾ ਆਵੇਗਾ ਨਾ ਕਿ ਤੇਰਾ ਹੁਨਰ trend ਬਣ ਕੇ ਛਾਵੇਗਾ। ਉਸ ਦਿਨ ਲੋਕਾਂ ਦਾ ਕਾਫਲਾ ਤੇਰੇ ਪਿੱਛੇ ਪਿੱਛੇ ਆਵੇਗਾ। ਬਸ ਇਸੇ ਆਸ 'ਚ ਰੁਕ ਨਾ, ਤੁਰਿਆ ਚੱਲ, ਭਾਵੇਂ ਕੱਲਾ ਹੀ ਸਹੀ, ਪਰ ਤੁਰਿਆ ਚੱਲ।